ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਗੱਲ ਕਰ ਰਹੇ ਤੇਗੇ ਵੀ ਕੰਮ ਦੀ, ਹਨਾ, ਵੀ ਜਦੋਂ ਬੰਦਾ ਕੰਮ ਕਰਦਾ ਕੋਈ ਵੀ ਬਹੁਤ ਮੁਸ਼ਕਲਾਂ ਆਉਂਦੀਆਂ ਨੇ, ਸਾਰਾ ਕੁਝ ਝੱਲਣਾ ਪੈਂਦਾ। ਚਲੋ ਅਸੀਂ ਨੇ ਜਦੋਂ ਕੰਮ ਕਾਰ ਉਰੇ ਸ਼ੁਰੂ ਕਰ ਲਿਆ, ਪਹਿਲਾਂ ਉਹ ਮੁੰਡੇ ਨਾਲ ਕਰਾਤਾ ਸਾਡਾ। ਚੱਲ ਭਾਈ ਉਹਦੇ ਪਤਾ ਨਹੀਂ ਕੀ ਮਨ ਚ ਆਇਆ, ਉਹ ਕਹਿੰਦਾ ਮੇਰੇ ਮਾਮੇ ਦਾ ਮੁੰਡਾ ਕਰੂਗਾ, ਨਾਲੇ ਉਹਨੇ ਕਰਿਆ ਨਹੀਂ ਹੈਗਾ ਵੀ ਸਾਡਾ ਅੱਡਾ ਪੱਟਤਾ ਉਹਨੇ। ਅਸੀਂ ਭਾਈ ਉਰੇ ਚੱਲ ਅੱਗੇ ਆ ਕੇ ਇੱਕ ਕਟਿੰਗ ਦਾ ਕੰਮ ਕਰਦਾ ਤੀ, ਚਾਚਾ ਕਹਿੰਦੇ ਤੇ ਅਸੀਂ ਉਹਨੂੰ, ਗੁਰਮੇਲ, ਤੇ ਉਹਨੂੰ ਪੁੱਛ ਲਿਆ। ਕਹਿੰਦਾ ਕੋਈ ਗੱਲ ਨਹੀਂ ਯਾਰ, ਮੇਰੇ ਕਹਿੰਦਾ ਹੱਥ ਕੰਬਦੇ ਨੇ ਵੀ ਮੈਂ ਤਾਂ ਬਜ਼ੁਰਗ ਹੋ ਗਿਆ ਹੁਣ, ਮੇਰੇ ਕੋਲ ਤਾਂ ਕਹਿੰਦਾ ਪੁਰਾਣੇ ਮੇਰੇ ਗਾਹਕ ਨੇ, ਮੈਂ ਤਾਂ ਅੰਦਰ ਕੈਬਨ ਬਣਿਆ ਹੋਇਆ ਜਿੱਥੇ ਹੁਣ ਮੈਂ ਬੈਠਿਆ, ਇੱਥੇ ਪਹਿਲਾਂ ਕਟਿੰਗ ਕਰਦਾ ਹੁੰਦਾ ਸੀਗਾ। ਅਸੀਂ ਚੱਲ ਬਾਹਰੇ ਆਪਦਾ ਕਾਊਂਟਰ ਲਾ ਲਿਆ ਭਾਈ। ਬੰਦਿਆਂ ਨੂੰ ਪਤਾ ਸੀਗਾ ਜਿਹੜੇ ਸਾਡੇ ਕੋਲ ਆਉਂਦੇ ਤੇ ਦੁਕਾਨਦਾਰ ਤਕਰੀਬਨ ਸਾਡੇ ਕੋਲ ਸਾਰੇ ਕੰਮ ਕਰਾਉਂਦੇ ਤੇ ਭਵਾਨੀਗੜ੍ਹ ਦੇ ਸਾਰੇ ਦੁਕਾਨਦਾਰ ਟੋਟਲ। ਤੇ ਜਦੋਂ ਵਕਤ ਹੁੰਦਾ ਉਦੋਂ ਤੁਹਾਡੇ ਨਾਲ ਨਹੀਂ, ਪਰ ਇਹ ਵੀ ਦਸਤੂਰ ਆਗਾ ਵੀ ਜਦੋਂ ਵਕਤ ਲੰਘ ਜਾਂਦਾ ਗਾ, ਉਹ ਫਿਰ ਉਹੀ ਬੰਦੇ ਜਦੋਂ ਤੁਹਾਡੇ ਕੋਲ ਆਉਂਦੇ ਨੇਗੇ, ਹਨਾ। ਮੈਂ ਮਨ 'ਚ ਤਾਂ ਮੈਂ ਬਹੁਤ ਵਾਰ ਸੋਚਦਾ ਹੁੰਦਾ ਵੀ ਇਹ ਬੰਦੇ ਨੇ ਯਾਰ ਆਪਣੀ ਐਂ ਬੇਇੱਜ਼ਤੀ ਕਰੀ ਤੀ, ਹਨਾ, ਇਹ ਬੰਦੇ ਨੇ ਆਪਣੀ ਐਂ ਬੇਇੱਜ਼ਤੀ ਕਰੀ ਤੀ। ਪਰ ਕਸਮ ਤੋਂ ਰੱਬ ਨੂੰ, ਬਾਬੇ ਨਾਨਕ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ ਗਾ, ਮੈਂ ਕਦੇ ਐ ਨਹੀਂ ਆਪਦੇ ਦਿਲ 'ਚ ਖਾਰ ਨਹੀਂ ਰੱਖੀ ਵੀ ਇਹ ਬੰਦੇ ਨੇ ਯਾਰ ਮੇਰੀ ਇਨਸਲਟ ਕਰੀ ਤੀ, ਵੀ ਮੈਂ ਵੀ ਇਹਦੇ ਨਾਲ ਐਂ ਕਰਾਂ। ਨਾ, ਮਤਲਬ ਇਹ ਨਹੀਂ ਬਾਈ, ਕਦੇ ਦਿਲ 'ਚ ਵੀ ਨਹੀਂ ਆਪਣੇ ਗੱਲ ਆਈ ਵੀ ਆਪਣੇ ਨਾਲ ਯਾਰ ਬੰਦੇ ਨੇ ਐਂ ਕਰੀ ਹੈਗੀ। ਬੜਾ ਕੁਛ ਬਾਈ ਤੁਸੀਂ ਸੋਚ ਹੀ ਨਹੀਂ ਸਕਦੇ ਯਾਰ ਵੀ ਇੰਨਾ ਮੇਰੇ ਪਿੰਡ ਦਿਆਂ ਨੂੰ ਵੀ ਪਤਾ ਗਾ, ਠੀਕ ਆ, ਤੇ ਜਿਹੜੇ ਸਾਨੂੰ ਹੋਰ ਜਾਣਕਾਰ ਨੇ ਉਹਨਾਂ ਨੂੰ ਵੀ ਪਤਾ ਵੀ ਆਪਾਂ ਨੂੰ ਇੰਨਾ ਕੁ ਥੱਲੇ ਲਾਇਆ ਗਾ ਵੀ ਦੁਨੀਆ 'ਚ ਭੈਣ ਚੋਦ ਦਾ ਵੀ ਬੰਦਾ ਯਾਰ ਕਿੱਥੇ ਕਿੱਥੇ ਜਾ ਕੇ ਸਫਾਈਆਂ ਦੇ ਦੂ। ਪਰ ਜਦੋਂ ਉਹ ਬਾਬਾ ਨਾਨਕ ਇਨਸਾਫ ਕਰਦਾ ਗਾ, ਉਹ ਖੋਲਦਾ ਨਾ ਆਪਦੀ ਕਚਹਿਰੀ, ਬਾ ਫੇਰ ਤੁਸੀਂ ਐ ਲਾ ਲਓ, ਫੇਰ ਤੁਹਾਡੇ ਉਹ ਹੋ ਜਾਂਦਾ ਅਹਿਸਾਸ ਵੀ ਬੰਦੇ ਪੈਰਾਂ 'ਚ ਹੀ ਗਿਰਦੇ ਨੇ ਆ ਕੇ, ਠੀਕ ਆ। ਪਰ ਉਹ ਤੁਹਾਡੇ 'ਚ ਵੀ ਸਮਰੱਥਾ ਹੋਣੀ ਚਾਹੀਦੀ ਆ ਉਹ ਚੀਜ਼ ਨੂੰ ਹੈਂਡਲ ਕਰਨ ਦੀ, ਤੁਹਾਡੇ 'ਚ ਵੀ ਨਾ ਉਹ ਚੀਜ਼ ਹੋਵੇ ਈਗੋ। ਚਲੋ ਜੀ, ਮੈਂ ਤੁਹਾਨੂੰ ਦੱਸ ਦਾਂਗਾ, ਸਾਡੇ ਕੋਲ ਉਰੇ ਸਾਰੇ ਦੁਕਾਨਦਾਰ ਆਉਂਦੇ ਤੇ ਜਦੋਂ ਅਸੀਂ ਨੇ ਕੰਮ ਕਰਿਆ ਸ਼ੁਰੂ, ਹਜੇ ਕਰਿਆ ਨਹੀਂ ਤੀ, ਮੈਂ ਪਟਿਆਲੇ ਜਾਂਦਾ ਹੁੰਦਾ ਤੀ, ਉਦੋਂ ਸ਼ੁਰੂ ਨਹੀਂ ਕਰਿਆ ਤੀ। ਮੈਂ ਨਾ ਕਿਸੇ ਨੂੰ ਫੋਨ ਕਰਤਾ ਉਰੇ ਪਟਿਆਲੇ ਤੋਂ ਚੱਲਣ ਲੱਗੇ ਭਵਾਨੀਗੜ੍ਹ, ਵੀ ਬੱਸ 'ਚ ਚੜ੍ਹਨ ਤੋਂ ਪਹਿਲਾਂ ਮੈਂ ਫੋਨ ਕਰਤਾ। ਮੈਂ ਕਿਹਾ ਵੀਰੇ, ਉਦੋਂ ਆ 200 'ਚ ਮੈਨੂੰ ਲੱਗਦਾ ਨੈੱਟ ਵਾਲਾ ਰੀਚਾਰਜ ਹੁੰਦਾ ਤੀ, 98 ਪਤਾ ਨਹੀਂ 99 ਰੁਪਈਆਂ 'ਚ ਇੱਕ ਮਹੀਨੇ ਵਾਲਾ ਹੁੰਦਾ ਤੀਗਾ। ਮੈਂ ਕਿਹਾ ਯਾਰ ਐਂ ਕਰਕੇ ਵੀ ਆ ਪੈਕ ਪਾਈਂ ਇੱਕ ਵੀਰੇ, ਮੈਂ ਤੈਨੂੰ ਆ ਕੇ ਪਟਿਆਲੇ ਤੋਂ ਪੈਸੇ ਦੇ ਦਿੰਦਾ। ਕਹਿੰਦਾ ਬਾਈ ਪਾ ਦਿੰਦਾ। ਚਲੋ ਜੀ, 15 ਮਿੰਟ ਲੰਘ ਗਏ, 20 ਮਿੰਟ ਲੰਘ ਗਏ, ਮੈਂ ਦੁਬਾਰੇ ਫੋਨ ਕਰਿਆ ਉਹਨੂੰ। ਕਹਿੰਦਾ 2 ਮਿੰਟ ਫੋਨ ਕੱਟੋ ਜੀ, ਭੁੱਲ ਗਿਆ ਤੀ ਪਾਉਣਾ।
ਮੈਂ ਫੇਰ ਫੋਨ ਕਰਿਆ ਉਹਨੂੰ 5 ਕੁ ਮਿੰਟਾਂ ਬਾਅਦ, ਤੇ ਕਹਿੰਦਾ ਬਾਈ ਡੈਮੋ 'ਚ ਪ੍ਰੋਬਲਮ ਚੱਲ ਰਹੀ ਆ ਯਾਰ। ਮੈਂ ਚੱਲ ਭਾਈ ਚੁੱਪ ਕਰ ਗਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਸਾਡੇ ਨਾ ਉਰੇ ਸਾਹਮਣੇ ਸਬਜ਼ੀ ਵਾਲੇ ਰੇਹੜੀ ਵਾਲੇ ਖੜ੍ਹਦੇ ਨੇਗੇ ਉਰੇ, ਆਪਣਾ ਫਲ ਫਰੂਟ ਵਾਲੇ ਸਾਰੇ ਆਪਣੀ ਦੁਕਾਨ ਦੇ ਸਾਹਮਣੇ। ਤੇ ਉਰੇ ਆਪਾਂ ਵਿਗੜੇ ਤਾਂ ਕਿਸੇ ਨਾਲ ਵੀ ਨਹੀਂ, ਕਦੇ ਵੀ ਨਹੀਂ ਆਪਾਂ ਨੇ ਨਾ ਕਦੇ ਐਂ ਸੋਚਿਆ ਕਿ ਵੱਡਾ ਕਿ ਛੋਟਾ, ਕੋਈ ਕਿਵੇਂ ਆ, ਕੋਈ ਕਿਵੇਂ ਆ। ਚੱਲ ਉਰੇ ਸਾਡੇ ਨਾਲ ਮੁੰਡਾ ਸਬਜ਼ੀ ਦਾ ਕੰਮ, ਇਹਦਾ ਫਰੂਟ ਦਾ ਕੰਮ ਕਰਦਾ ਗਾ। ਮੈਂ ਉਹਨੂੰ ਫੋਨ ਕਰਿਆ, ਮੈਂ ਕਿਹਾ ਵੀਰੇ ਕਿੱਥੇ ਆਗਾ? ਕਹਿੰਦਾ ਭਵਾਨੀਗੜ੍ਹ ਆ ਬਾਈ ਢਿੱਲੋਂ, ਕੀ ਹੋ ਗਿਆ? ਮੈਂ ਕਿਹਾ ਐਂ ਕਰਕੇ ਯਾਰ ਇੱਕ ਕੰਮ ਕਰ ਦੇ ਛੋਟਾ ਜਿਹਾ। ਕਹਿੰਦਾ ਬਾਈ ਤੂੰ ਹੁਕਮ ਕਰ ਯਾਰ, ਕਹਿੰਦਾ ਕੀ ਗੱਲ ਕਰਤੀ ਤੈਂ। ਚੱਲ ਮੈਂ ਕਿਹਾ ਇੱਕ ਕੰਮ ਕਰ ਦੇ ਮੇਰਾ, ਆ ਕੇ ਤੈਨੂੰ ਮੈਂ ਪੈਸੇ ਦੇ ਦੇਣਾ, ਵੀ ਫਲਾਣੇ ਦੀ ਦੁਕਾਨ ਤੇ ਜਾਈਂ, ਕਿਸੇ ਹੋਰ ਦੇ ਨਾ ਜਾਈਂ। ਮੈਂ ਫਲਾਣੇ ਦੀ ਦੁਕਾਨ ਤੇ ਜਾ ਵੀ ਮੇਰਾ ਰੀਚਾਰਜ ਕਰਾ ਕੇ ਆ ਇੱਕ। ਉਹ ਗਿਆ ਭਾਈ, ਉਹਨੇ ਘਰੋਂ ਘਰ ਵਾਲੀ ਦਾ ਨੰਬਰ ਤੀ, ਉਹਨੇ ਦਿੱਤਾ, ਉਹਨੇ ਰੀਚਾਰਜ ਕਰਤਾ। ਚੱਲ ਜੀ, ਉਹਨੇ ਭਾਈ ਰੀਚਾਰਜ ਕਰਨ ਤੋਂ ਬਾਅਦ ਮੈਨੂੰ ਉਹਨੇ ਦੱਸਤਾ, ਕਹਿੰਦਾ ਵੀ ਹਾਂ ਉੱਥੋਂ ਕਰਾਇਆ ਆ ਵੀਰੇ। ਮੈਂ ਕਿਹਾ ਉੱਥੇ ਹੀ ਕਰਾਇਆ? ਕਹਿੰਦਾ ਹਾਂ। ਮੈਂ ਭਾਈ ਫੋਨ ਲਾ ਲਿਆ ਉਹਨੂੰ ਬੰਦੇ ਨੂੰ ਦੁਬਾਰੇ, ਤੇ ਮੈਂ ਕਿਹਾ ਉਹਨੇ ਫੋਨ ਨਹੀਂ ਚੱਕਿਆ। ਮੈਂ ਉਹਦੇ ਚੇਲੇ ਨੂੰ ਲਾ ਲਿਆ ਫੋਨ, ਜਿਹੜਾ ਉਹਦੇ ਕੋਲ ਮੁੰਡਾ ਸੀਗਾ, ਉਹਦਾ ਵੀ ਮੇਰੇ ਕੋਲ ਨੰਬਰ ਸੀ। ਮੈਂ ਉਹਨੂੰ ਫੋਨ ਕਰਿਆ, ਉਹਦਾ ਚੇਲਾ ਕਹਿੰਦਾ ਵੀਰੇ, ਮੈਂ ਕਿਹਾ ਐਂ ਕਰਕੇ ਯਾਰ ਦੇਖ ਲਾ ਵੀ ਐਂ ਕਰਕੇ ਆਹ ਗੱਲ ਆ ਵੀ ਮੈਂ ਤੁਹਾਡਾ ਸਮਾਨ ਨਹੀਂ ਕਦੇ ਜਵਾਬ ਦਿੱਤਾ ਲਿਆਉਣ ਤੋਂ, ਵੀ ਕਦੇ ਕਹਿੰਦੇ ਤੇ ਫੜ ਲਿਆ, ਕਦੇ ਮੋਬਾਇਲ ਦੇ ਨਹੀਂ ਮਾੜੇ ਮੋਟਾ ਠੀਕ ਕਰਨ ਦੇ ਪੈਸੇ ਲਏ। ਮੈਂ ਉਹਨਾਂ ਦਾ ਡੇਲੀ ਦਾ ਮੈਨੂੰ ਲੱਗਦਾ 500-700 ਦਾ ਫਾਇਦਾ ਕਰਦਾ ਸੀ ਡੇਲੀ ਦਾ, ਵੀ ਮਾੜੀ ਮੋਟੀ ਚੀਜ਼ ਤੇ ਮੈਂ ਪੈਸੇ ਨਹੀਂ ਕਦੇ ਲਏ। ਤੇ ਮੈਂ ਕਿਹਾ ਯਾਰ ਦੇਖ ਲਾ ਉਹਨੇ ਮੇਰੇ ਨਾਲ ਐਂ ਕਰੀ। ਕਹਿੰਦਾ ਵੀਰੇ ਤੈਨੂੰ ਮੈਂ ਦੱਸ ਨਹੀਂ ਸਕਦਾ, ਇਹ ਤਾਂ ਬਹੁਤ ਵੀ ਤੇ ਗਲਤ ਸੋਚਦਾ ਤੇਰੇ ਬਾਰੇ, ਵੀ ਤੂੰ ਰਹਿਣ ਦੇ, ਵੀ ਇਹ ਤੂੰ ਯਕੀਨ ਨਾ ਕਰਿਆ ਕਰ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਮੈਂ ਕਿਹਾ ਤੂੰ ਮੇਰੀ ਇੱਕ ਵਾਰ ਗੱਲ ਕਰਾਈਂ। ਕਹਿੰਦਾ ਬਾਈ ਮੈਨੂੰ ਬੋਲੂਗਾ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਮਾੜਾ ਹੈਂਡ ਫਰੀ ਤਾਂ ਕਰ ਦੇ ਜਾ ਕੇ ਫੋਨ। ਉਹਨੇ ਚੱਕਿਆ ਨਹੀਂ, ਉਹਨੇ ਜੀ ਲਾ ਕੇ ਹੈਂਡ ਫਰੀ ਕਰਤਾ। ਮੈਂ ਕਿਹਾ ਵੀਰੇ ਧੰਨਵਾਦ ਤੇਰਾ, ਪੈਸੇ ਤਾਂ ਮੈਂ ਕਿਹਾ ਮੈਂ ਪਵਾ ਲਏ। ਕਹਿੰਦਾ ਹਾਂ ਮੇਰੀ ਡੈਮੋ ਚੱਲ ਗਈ ਤੀ। ਮੈਂ ਤੇਰੀ ਦੁਕਾਨ ਤੇ ਪਵਾ ਕੇ ਗਿਆ ਪੈਸੇ ਤਾਂ ਉਹ। ਮੈਂ ਯਾਰ ਤੂੰ ਮੈਨੂੰ ਕਹਿ ਦਿੰਦਾ, ਏਡੀ ਕਿੱਡੀ ਕੁ ਗੱਲ ਤੀ। ਚੱਲ ਜੀ ਇੰਨੇ ਨੂੰ ਮੈਂ ਆ ਗਿਆ, ਇੰਨੇ ਨੂੰ ਮੈਂ ਆਇਆ ਹੋਇਆ ਭਾਈ। ਮੈਂ ਕਿਹਾ ਯਾਰ ਤੂੰ ਪਾ ਦਿੰਦਾ, ਐਂ ਕੀ ਹੁੰਦਾ ਤੀਗਾ? ਕਹਿੰਦਾ ਨਹੀਂ ਯਾਰ, ਐਂ ਪੈਸਾ ਫਰਕ ਲਿਆ ਦਿੰਦਾ ਹੁੰਦਾ। ਕਹਿੰਦਾ 150-200 ਰੁਪਏ ਪਿੱਛੇ ਮੈਨੂੰ ਕਹਿੰਦਾ ਫਰਕ ਲਿਆ ਦਿੰਦਾ ਪੈਸਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੁਸੀਂ ਆਪ ਸੋਚੋ ਬਈ ਤੁਹਾਡੇ ਹੀ ਬੰਦਾ 150-200 ਰੁਪਏ ਪਿੱਛੇ ਨਾ ਐਂ ਜੇ ਕਰਦੇ ਕੀ ਬੀਤਦੀ ਹੁੰਦੀ ਆ ਬੰਦੇ ਤੇ। ਮੈਨੂੰ ਲੱਗਦਾ ਘੱਟੋ ਘੱਟ 5-7 ਦਿਨ ਸੋਚਦਾ ਰਿਹਾ ਇਹੀ ਗੱਲ। ਜਦੋਂ ਦੀ ਮੈਂ ਲੰਘਿਆ ਕਰਾਂ, ਮੈਂ ਸੋਚਿਆ ਕਰਾਂ ਵੀ ਯਾਰ ਭੈਣ ਚੋ ਆਪਣੀ ਐਡਾ ਮਾੜਾ ਟਾਈਮ ਆ ਰਿਹਾ ਆਪਣੇ ਤੇ ਆ ਗਿਆ। ਚੱਲ ਉਸ ਤੋਂ ਬਾਅਦ ਜਦੋਂ ਆਪਾਂ ਨੇ ਕੰਮ ਕਰ ਲਿਆ, ਓਬਵੀਅਸਲੀ ਆ, ਜਦੋਂ ਬੰਦੇ ਅਸੀਂ ਮਸ਼ੀਨਾਂ ਮਸ਼ੂਨਾਂ ਲਿਆਂਦੀਆਂ, ਸਾਡੇ ਕੋਲ ਟੂਲ ਤੇ ਗਲਾਸਿੰਗ ਕਰਨ ਵਾਲੇ, ਸਾਰਾ ਸ਼ਿੰਗਾੜ ਸੀ, ਹੱਥ ਦਾ ਕਾਰੀਗਰ ਤਾਂ ਵਧੀਆ ਤੇ ਲੱਗ ਗਿਆ ਸਾਡੇ ਕੋਲ ਉਹ ਬੰਦਾ ਕੰਮ ਕਰਾਉਣ। ਅੱਜ ਬਾਬੇ ਨਾਨਕ ਦੀ ਕਿਰਪਾ ਨਾਲ ਆਪਾਂ ਨੇ ਉਹ ਬੰਦੇ ਤੋਂ ਪੈਸੇ ਲੈਣੇ ਨੇ।
ਅਰ ਭਰਾ ਨੇ ਉਹਨੂੰ ਰਿਕਾਰਡਿੰਗ ਕਰਕੇ ਐਂ ਭੇਜਤੀ ਵੀ ਅਸੀਂ ਤਾਂ ਐਂ ਸਮਝ ਲਾਂਗੇ ਵੀ ਕਿਸੇ ਨੂੰ ਦਾਨ ਕਰਤੇ, ਵੀ ਤੂੰ ਚੁਬਾਰਾ ਪਾ ਲਈ। ਐਨ ਟੌਪ ਦੀ, ਟੌਪ ਦੀ ਫਰਮ ਆ ਸਾਡੇ ਭਵਾਨੀਗੜ੍ਹ, ਟੌਪ ਦੀ। ਠੀਕ ਆ, ਮੈਂ ਕਹਿਣ ਦਾ ਮਤਲਬ ਇਹ ਆ ਵੀ ਵਕਤ ਜਦੋਂ ਮਾੜਾ ਹੁੰਦਾ ਨਾ, ਉਦੋਂ ਤਾਂ ਭੈਣ ਦਾ ਯਾਰ ਐ ਨਹੀਂ ਪਤਾ ਤੁਸੀਂ ਗੁਰੂ ਘਰ ਜਾ ਰਹੇ ਹੋਵੋ, ਗੁਰਦੁਆਰੇ ਜਾ ਰਹੇ ਹੋਣ, ਤੁਹਾਡੀ ਬੇਇੱਜ਼ਤੀ ਹੋ ਜੇ। ਤੁਸੀਂ ਚੰਗਾ ਕੰਮ ਕਰਨ ਜਾ ਰਹੇ ਹੋ, ਤੁਹਾਡੀ ਬੇਇੱਜ਼ਤੀ ਹੋ ਜੇ। ਵਕਤ ਜਿਹੜਾ ਸਮਾਂ ਗਾ, ਮਾੜਾ ਸਮਾਂ ਲਾ ਲਓ, ਚੰਗਾ ਸਮਾਂ ਲਾ ਲਓ, ਜਦੋਂ ਤੁਹਾਡੀ ਇਨਸਲਟ ਹੋਣੀ ਹੋਵੇ, ਤੁਹਾਡੀ ਬੇਇੱਜ਼ਤੀ ਹੋਣੀ ਹੋਵੇ, ਜੇ ਤੁਸੀਂ ਗੁਰਦੁਆਰੇ ਮੱਥਾ ਟੇਕਣ ਜਾ ਰਹੇ ਹੋ, ਉੱਥੇ ਵੀ ਤੁਹਾਡੀ ਬੇਇੱਜ਼ਤੀ ਹੋ ਜੂਗੀ। ਜਦੋਂ ਚੰਗਾ ਟਾਈਮ ਆ, ਉਦੋਂ ਭਾਵੇਂ ਤੁਸੀਂ ਜੋ ਮਰਜ਼ੀ ਕਰੀ ਜਾਓ, ਤੁਹਾਡੀ ਜੈ ਜੈਕਾਰ ਆ। ਇਹ ਮੇਰੇ ਨਾਲ HADA BITI ਨੇ। ਮੈਂ ਕਹਿੰਦਾ ਹਜ਼ਾਰੀਂ ਐਕਸੀਡੈਂਟ ਇਹੋ ਜਿਹੇ ਨੇ ਜਿਹੜੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਐਂ ਨਹੀਂ ਐਂ ਹੋਇਆ। ਮੈਂ ਸੋਚਦਾ ਬਹੁਤ ਆ ਇਹ ਚੀਜ਼ਾਂ ਵੀ ਹਾਂ ਯਾਰ, ਪਰਮਾਤਮਾ ਕਰਨ ਵਾਲਾ ਹੁੰਦਾ ਨਾ, ਪਰਮਾਤਮਾ ਹੀ ਸਾਰਾ ਕੁਛ ਉਹ ਤਾਂ ਉਸੇ ਨੇ ਸਰਜਿਆ ਹੋਇਆ, ਉਹੀ ਦਿਖਾਉਂਦਾ ਗਾ। ਦਿਨ 'ਚ ਵੀ ਧੁੱਪ 'ਚ ਮੀਂਹ ਪਵਾ ਦਿੰਦਾ ਉਹ, ਠੀਕ ਆ। ਕਰੋਨਾ ਵੇਲੇ ਕਿਹਾ ਤੀ ਕਿਸੇ ਨੇ ਵੀ ਪਰਿੰਦਾ ਵੀ ਨਹੀਂ ਪਰ ਮਾਰ ਸਕਦਾ, ਦੇਖ ਲਓ, ਬਿਠਾ ਤੀ ਤੀ ਨਾ ਸਾਰੀ ਦੁਨੀਆ ਅੰਦਰ, ਮੌਤ ਯਾਦ ਕਰਾਤੀ ਤੀ। ਜੇ ਉਹਨੂੰ ਅਗਲਾ ਕਹਿੰਦਾ ਇਹ ਸਾਇੰਸ ਆ, ਸਾਇੰਸ ਸੂਇੰਸ ਨਹੀਂ ਵੀਰੇ। ਉਹ ਜਦੋਂ ਕਿਹੜੇ ਰਾਜੇ ਨੂੰ ਕਿਹਾ ਸੀ, ਕਹਿੰਦਾ ਜਾਂ ਤਾਂ 12 ਸਾਲ ਦਾ ਸੋਕਾ ਜਾਂ ਇੱਕ ਪਲ ਦਾ ਕਹਿੰਦਾ ਮੀਂਹ, ਬੋਲ ਕਹਿੰਦਾ ਕੀ ਝੱਲੇਗਾ? ਉਹ ਕਹਿੰਦਾ ਮਹਾਰਾਜ ਮੈਂ ਤਾਂ 12 ਸਾਲ ਦਾ ਸੋਕਾ ਝੱਲ ਲੂੰ, ਇੱਕ ਪਲ ਦਾ ਨਹੀਂ ਮੀਂਹ ਝੱਲ ਸਕਦਾ ਮੈਂ। ਠੀਕ ਆ, ਵੀ ਇਹ ਚੀਜ਼ਾਂ ਨੇ ਵੀ ਪਰਮਾਤਮਾ ਦਾ ਕੋਈ ਪਤਾ ਨਹੀਂ। ਇਹ ਗੱਲ ਮੈਂ ਤੁਹਾਨੂੰ ਤਾਂ ਕਹਿ ਰਿਹਾ ਗਾ ਵੀ ਪੈਸਾ ਆਉਣੀ ਜਾਣੀ ਚੀਜ਼ ਆ, ਅੱਜ ਤੁਹਾਡੇ ਕੋਲ ਆ, ਕੱਲ੍ਹ ਨੂੰ ਮੇਰੇ ਕੋਲ ਆ, ਪਰਸੋਂ ਨੂੰ ਕਿਸੇ ਹੋਰ ਕੋਲ ਆ। ਜੇ ਕਿਸੇ ਤੇ ਵਕਤ ਆਗਾ ਜਾਂ ਕਿਸੇ ਤੇ ਹੋਰ ਆ, ਮੈਂ ਨਹੀਂ ਕਹਿੰਦਾ ਵੀ ਕਿਸੇ ਚਿੱਟੇ ਵਾਲੇ ਨੂੰ 500 ਰੁਪਈਆ ਦੇ ਦਿਓ, ਕਿਸੇ ਨੂੰ 1000 ਰੁਪਈਆ ਦੇ ਦਿਓ, ਨਾ, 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 ਨਾ। ਉਹਨਾਂ ਦੇ ਤਾਂ ਵੈਰੀਆਂ ਤੇ ਹਰ ਵਕਤ ਹੀ ਵਕਤ ਰਹਿੰਦਾ ਹੁੰਦਾ ਗਾ। ਠੀਕ ਆ, ਕਈ ਵਾਰ ਆਪਾਂ ਨੂੰ ਪਤਾ ਹੁੰਦਾ ਵੀ ਸਿਚੁਏਸ਼ਨ ਇਹੋ ਜਿਹੀ ਆ, ਕਿਧਰੇ ਨਹੀਂ ਆਪਾਂ ਨੂੰ 500-700 ਨਾਲ 1000 ਨਾਲ ਫਰਕ ਪੈਂਦਾ ਹੁੰਦਾ। ਅਗਲੇ ਦਾ ਮਨ ਨਾ ਦੁਖਾਇਆ ਕਰੋ, ਕੁਛ ਨਹੀਂ ਹੁੰਦਾ, ਤਾਂ ਐਂ ਚੱਲੀ ਜਾਣਗੇ ਪ੍ਰੋਗਰਾਮ ਨੇ। ਕਦੇ ਅੱਜ ਕਿਸੇ ਦਾ ਚੰਗਾ, ਕਿਸੇ ਦਾ ਮਾੜਾ, ਕਿਸੇ ਦਾ ਠੰਡਾ, ਕਿਸੇ ਦਾ ਤੱਤਾ, ਵਕਤ ਬਸ ਬਲਵਾਨ ਹੈਗਾ। ਅਗਲੀ ਵੀਡੀਓ 'ਚ ਕਰਦੇ ਆਪਾਂ ਗੱਲ। ਧੰਨਵਾਦ।